ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਉੱਤਰੀ ਭਾਰਤ ਵਿੱਚ ਠੰਡ ਨੇ ਇੱਕਦਮ ਜ਼ੋਰ ਫੜ ਲਿਆ ਤੇ ਮੈਦਾਨੀ ਇਲਾਕਿਆਂ ਵਿੱਚ ਸਭ ਤੋਂ ਠੰਡੇ ਮੰਨੇ ਜਾਂਦੇ ਅੰਮ੍ਰਿਤਸਰ ਵਿੱਚ ਵੀ ਠੰਡ ਦਾ ਕਾਫੀ ਅਸਰ ਦੇਖਣ ਨੂੰ ਮਿਲ ਰਿਹਾ ਹੈ। ਇਸ ਠੰਡ ਦੇ ਕਹਿਰ ਨਾਲ ਸੰਘਣੀ ਧੁੰਦ ਵੀ ਸੜਕਾਂ ਤੇ ਆਵਾਜਾਈ ਨੂੰ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਕੀਤਾ ਹੋਇਆ ਹੈ ਤੇ ਇਸ ਸੰਘਣੀ ਧੁੰਦ ਦੇ ਕਾਰਨ ਬਿਆਸ ਵਿਖੇ ਸੱਤ ਗੱਡੀਆਂ ਆਪਸ ਵਿੱਚ ਟਕਰਾ ਕੇ ਚਕਨਾਚੂਰ ਹੋ ਗਈਆਂ ਤੇ ਇਸ ਹਾਦਸੇ ਵਿੱਚ ਇੱਕ ਵੱਡਾ ਟਰੱਕ ਵੀ ਪੁਲ ਤੋਂ ਹੇਠਾਂ ਜਾ ਡਿੱਗਾ। ਗਨੀਮਤ ਇਹ ਰਹੀ ਕਿ ਇਸ ਹਾਦਸੇ ਵਿੱਚ ਕਿਸੇ ਦਾ ਵੀ ਜਾਨੀ ਨੁਕਸਾਨ ਨਹੀਂ ਹੋਇਆ।
ਸਰਬਜੀਤ ਸਿੰਘ ਮੇਰਾ ਨਾਮ ਹੈ, ਪਿੰਡ ਖੋਜ ਵਾਲੀ ਮੇਰਾ ਜੀ।
ਕਿੱਥੋਂ ਆ ਰਹੇ ਹੋ? ਤੇ ਕਿੱਥੇ ਜਾ ਰਹੇ ਸੀ?
ਅੰਮ੍ਰਿਤਸਰ ਜਾ ਰਿਹਾ ਏਅਰਪੋਰਟ ਤੇ ਜੀ।
ਕਿੱਦਾਂ ਵਾਪਰਿਆ ਘਟਨਾਕ੍ਰਮ?
ਇਹ ਘਟਨਾ ਵਾਪਰ ਜੀ ਤੇ ਬੰਦਾ ਖੜਾ ਸੀ ਟਾਹਣੀ ਲੈ ਕੇ, ਗੱਡੀ ਦਾ ਐਕਸੀਡੈਂਟ ਹੋਇਆ ਸੀ ਮੋਰੇ ਤੇ ਮੈਂ ਆ ਰਿਹਾ ਸੀ ਮਗਰ ਮਗਰ ਮੋਰੇ ਗੱਡੀ ਜਾ ਰਹੀ ਸੀ, ਮਗਰ ਗੱਡੀ ਮੇਰੀ ਆ ਰਹੀ ਸੀ। ਉਹਨੇ ਬ੍ਰੇਕ ਲਾਈ ਆ, ਮੈਂ ਬ੍ਰੇਕ ਲਾਈ, ਗੱਡੀ ਘੁੰਮ ਗਈ ਆ, ਉਹ ਬੰਦੇ ਦੇ ਸਿੱਧੀ ਆ ਕੇ ਵਿੱਚ ਵੱਜੀ ਆ। ਉਹਦੇ ਸੱਟਾਂ ਲੱਗੀਆਂ ਪੱਟ ਤੇ, ਉਹ ਸੀਰੀਅਸ ਬੰਦਾ ਆ ਜੀ। ਉਹਨੂੰ ਲੈ ਕੇ ਗਿਆ ਹਸਪੀਟਲ ਲੈ ਗਏ ਆ। ਹੁਣ ਦੇਖੋ ਜਾ ਕੇ ਪਤਾ ਲੱਗਦਾ ਕੀ ਬਣਦਾ ਉਹਦਾ ਨਾ। ਹਾਂਜੀ।
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ ਜੀ। ਅਸੀਂ ਜਲੰਧਰ ਤੋਂ ਆ ਰਹੇ ਸੀ, ਅੰਮ੍ਰਿਤਸਰ ਨੂੰ ਚੱਲੇ ਸੀ ਏਅਰਪੋਰਟ ਨੂੰ।
ਕਿਵੇਂ ਵਾਪਰਿਆ ਇੱਥੇ?
ਇੱਥੇ ਵਾਪਰਿਆ ਜੀ, ਉਹ ਅੱਗੇ ਇੱਕ ਗੱਡੀ ਦਾ ਐਕਸੀਡੈਂਟ ਹੋਇਆ ਤੇ ਗੱਡੀ ਸਾਰੀ ਟ੍ਰੈਫਿਕ ਜਾਮ ਸੀ, ਗੱਡੀ ਸਾਡੀ ਖੜੀ ਸੀ। ਪਿੱਛੋਂ ਇੰਨੀ ਕੁ ਸਪੀਡ ਨਾਲ ਇਹ ਆਏ ਆਲਟੋ ਨਾਲ, ਉਹ ਸਾਡੀ ਖੜੀ ਗੱਡੀ ਅਗਲੀ ਗੱਡੀ 'ਚ ਵੀ ਜਾ ਕੇ ਲੱਗੀ, ਪਿੱਛੇੋਂ ਵੀ ਸਾਰੀ ਗੱਡੀ ਭੱਜੀ ਗਈ ਤੇ ਅੱਗਿਓਂ ਵੀ ਸਾਰੀ ਗੱਡੀ ਭੱਜ ਗਈ।
ਕਿੰਨੇ ਕਿੰਨੇ ਜਣੇ ਸਵਾਰ ਸੀ?
ਅਸੀਂ ਤਿੰਨ ਜਾਣੇ ਸੀ ਜੀ।
ਬਚਾ ਰਿਹਾ ਕੋਈ ਉੱਦਾਂ ਜ਼ਖਮੀ ਹੋਈ?
ਉਹ ਜਾਨੀ ਮੰਨ ਬਚਾ ਰਿਹਾ, ਪਰ ਗੱਡੀ ਭੱਜ ਗਈ ਜੀ ਸਾਰੀ ਦੀ ਸਾਰੀ।
ਪੁਲਿਸ ਪ੍ਰਸ਼ਾਸਨ ਪਹੁੰਚ ਗਿਆ ਮੌਕੇ ਤੇ?
ਪੁਲਿਸ ਪ੍ਰਸ਼ਾਸਨ ਤੁਹਾਨੂੰ ਪਤਾ ਹੀ ਆ,
ਨਹੀਂ ਆਇਆ?
ਹੁਣ ਹੁਣ ਆਏ ਸਾਰਾ ਕੁਛ।
ਭਾਜੀ, ਕੀ ਨਾਮ ਹੈਗਾ ਜੀ ਤੁਹਾਡਾ?
ਹਾਂਜੀ, ਸਤਨਾਮ ਸਿੰਘ ਜੀ।
ਕਿੱਥੋਂ ਆਏ ਹੋ?
ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਤੋਂ ਆ ਰਹੇ ਜੀ।
ਕਿੱਥੇ ਜਾ ਰਹੇ ਸੀਗੇ?
ਤਰਨ ਤਾਰਨ ਜਾਣਾ ਸੀ ਅਸੀਂ।
ਤੇ ਕਿੱਥੇ ਵਾਪਰਿਆ ਹਾਦਸਾ, ਕਿਵੇਂ ਵਾਪਰਿਆ?
ਇਹ ਜੀ ਆ ਬਿਆਸ ਪੁਲ ਤੇ ਹੋਇਆ। ਪਿੱਛੋਂ ਅਸੀਂ ਬੜੇ ਆ ਰਹੇ ਸੀ ਧਿਆਨ ਨਾਲ, ਇੱਥੇ ਆ ਕੇ ਜਦੋਂ ਆਏ ਆ ਧੁੰਦ ਜ਼ਿਆਦਾ ਕਰਕੇ ਮੂਹਰੇ ਗੱਡੀ ਖੜੀ ਸੀ, ਦਿਸਿਆ ਨਹੀਂ ਮੈਨੂੰ।
ਦਿਸਿਆ ਨਹੀਂ?
ਹਾਂਜੀ, ਬਿਲਕੁਲ ਨਹੀਂ ਦਿਸਿਆ ਜੀ, ਨਹੀਂ ਤਾਂ ਰੋਕ ਨਾ ਲੈਂਦੇ ਉਹਦੇ ਪਿੱਛੇ ਹੀ।
ਇਹ ਸੱਟ ਫੇਟਾਂ ਕਿੰਨੇ ਜਣੇ ਨੇ ਸਵਾਰ?
ਹਾਂਜੀ, ਮੇਰੇ ਸੱਟ ਲੱਗੇ ਜ਼ਿਆਦਾ ਜੀ। ਹਾਂਜੀ ਹਾਂਜੀ, ਬਾਕੀ ਮੇਰੀ ਵਾਈਫ ਸੀ ਨਾਲ, ਮੇਰੀ ਬੇਟੀ ਆ।
ਹੋਰ ਕਿੰਨੇ ਜਣੇ?
ਅੰਮ੍ਰਿਤਸਰ ਵਿੱਚ ਦੇਰ ਰਾਤ ਇਲਾਕਾ ਤਹਿਸੀਲਪੁਰਾ ਵਿੱਚ ਲੋਕਾਂ ਵੱਲੋਂ ਇੱਕ ਮੋਬਾਈਲ ਫੋਨ ਖੋਹ ਕਰਨ ਵਾਲੇ ਚੋਰ ਨੂੰ ਕਾਬੂ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਖੋਹ ਕਰਨ ਆਏ ਦੋ ਨੌਜਵਾਨ ਸਨ, ਜਿਨ੍ਹਾਂ ਵਿੱਚੋਂ ਇੱਕ ਨੂੰ ਇਲਾਕੇ ਦੇ ਲੋਕਾਂ ਨੇ ਮੌਕੇ ਤੋਂ ਕਾਬੂ ਕਰ ਲਿਆ। ਦੂਸਰਾ ਇਸ ਦਾ ਸਾਥੀ ਭੱਜਣ ਵਿੱਚ ਕਾਮਯਾਬ ਹੋ ਗਿਆ। ਪਹਿਲਾਂ ਲੋਕਾਂ ਨੇ ਇਸ ਦੀ ਜੰਮ ਕੇ ਛਿੱਤਰ ਪਰੇਡ ਕੀਤੀ, ਫਿਰ ਪੁਲਿਸ ਦੇ ਹਵਾਲੇ ਕਰ ਦਿੱਤਾ।
ਹੋਇਆ, ਕੀ ਗੱਲ ਹੋਈ ਹੈ?
ਗੱਲ ਇਹ ਹੋਈ ਆ ਵੀ ਉੱਥੇ ਚੌਂਕੀ ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇੱਥੇ ਕੋਈ ਖੋਹ ਕੀਤਾ ਮੁੰਡਾ, ਇਹਨਾਂ ਪਬਲਿਕ ਨੇ ਘੇਰਿਆ, ਅਸੀਂ ਲੈਣ ਆਏ ਆ। ਅਸੀਂ ਹੁਣ ਲੈ ਕੇ ਚੱਲੇ ਉਹਨੂੰ, ਪਰ ਇਹ ਪਬਲਿਕ ਵਾਲੇ ਮਤਲਬ ਜਾਣ ਨਹੀਂ ਦੇਣ ਦੇ, ਕਹਿੰਦੇ ਵੀ ਅਸੀਂ ਜਾਣ ਨਹੀਂ ਦੇਣਾ।
ਆ ਇਹਨੇ ਪਰਸ ਖੋਇਆ ਇਹ ਮੁੰਡੇ ਨੇ?
ਮੋਬਾਈਲ ਮੋਬਾਈਲ ਖੋ ਮੋਬਾਈਲ ਦੀ ਖੋਹ ਕੀਤੀ ਇਹਨੇ।
ਇਹਦੇ ਕੋਲ ਬਰਾਮਦਗੀ ਹਲੇ ਤੱਕ ਹੋਈ ਕੋਈ?
ਅਜੇ ਤੱਕ ਕੁਛ ਨਹੀਂ, ਪਬਲਿਕ ਨੇ ਫੜ ਕੇ ਖਿਲਾਰਿਆ ਹੈ ਤੇ ਅਸੀਂ ਇਹਨੂੰ ਚੌਂਕੀ ਤੋਂ ਲੈਣ ਆਏ ਆ, ਲੈ ਕੇ ਚੱਲੇ ਆ।
ਮਿਲ ਗਿਆ ਜੀ, ਮੋਬਾਈਲ ਮਿਲ ਗਿਆ ਜੀ। ਮੋਬਾਈਲ ਕਿੰਨਾ ਕੁ ਆ?
ਇਹਦੇ ਕੋਲ ਮਿਲਿਆ?
ਬੱਚੇ ਦਾ, ਨਿੱਕਾ ਜਿਹਾ ਬੱਚਾ।
ਨਹੀਂ, ਇਹਦੇ ਕੋਲੋਂ ਮਿਲਿਆ।
ਇਹਦੇ ਕੋਲ ਮਿਲਿਆ, ਇਹਦੇ ਕੋਲੋਂ।
ਮੋਬਾਈਲ ਇਹਦਾ ਕਿੱਥੇ ਹੈ ਜੀ? ਕੀ ਨਾਮ ਕੀ ਤੁਹਾਡਾ?
ਮੇਰਾ ਲੋਕ ਮਹਾਜਨ।
ਕਿੱਥੋਂ ਖੋਇਆ ਤੇਰਾ ਮੋਬਾਈਲ?
ਘਰ ਲਾਗੋਂ ਖਲੋਇਆ। ਮੈਂ ਕਿਹਾ ਮੁੰਡੇ ਦਾ ਫੋਨ ਆਇਆ, ਮੈਂ ਫੋਨ ਕਰਨ ਲੱਗਾ, ਠੀਕ ਆ, ਇਹਨਾਂ ਖੋ ਕੇ ਲੈ ਗਏ। ਆਹ ਦੇਖੋ ਦੋ ਮੁੰਡਾ, ਦੋ ਮੁੰਡੇ ਸੀ, ਇੱਕ ਭਾਈ ਹੈ, ਇਹਨੂੰ ਫੜ ਲਿਆ ਦੋਨਾਂ ਮੁੰਡਿਆਂ ਨੇ, ਇੱਕ ਉਹ ਸਰਦਾਰ ਵੀ, ਦੂਜਾ ਸਰਦਾਰ ਵੀਰੇ। ਇੱਕ ਨੇ ਲੱਤ ਮਾਰੀ, ਬਚ ਗਿਆ, ਤੇ ਦੂਜੇ ਨੇ ਫਿਰ ਤੋਂ ਮਾਰੀ।
ਤੇਰਾ ਮੋਬਾਈਲ ਮਿਲ ਗਿਆ ਵਾ?
ਮਿਲ ਗਿਆ ਭਾਈ।
ਯਾਰ, ਦੋ ਮਿੰਟ।
ਦਾਦਰੇ ਕੁੱਟਿਆ ਇਹਨਾਂ ਨੂੰ ਰੋਜ਼। ਹਰ ਵਾਰੀ ਦਾ ਕੰਮ। ਉਹਦੇ ਆਂਟੀ ਦਾ ਫੋਨ ਚੋਰੀ ਕਰਕੇ ਆਂਟੀ ਦਾ ਫੋਨ ਹੀ ਲੈ ਕੇ ਗਏ। ਸਾਡੇ ਮਹੱਲੇ 'ਚ ਆਂਟੀ ਉਹਨਾਂ ਦਾ ਫੋਨ ਨਹੀਂ ਲੈ ਕੇ ਗਏ। ਹਰ ਵਾਰੀ ਦਾ ਇਹਨਾਂ ਹੀ ਕੰਮ ਹੈ, ਫਿਰ ਉਦੋਂ ਪੈਸੇ ਚੱਕ ਕੇ ਲੈ ਗਏ ਆ।
ਤੇ ਪੁਲਿਸ ਤੋਂ ਤੁਹਾਨੂੰ ਕੀ ਸ਼ਿਕਾਇਤ ਆ?
ਸਰ, ਇੰਨਾ ਇੰਨਾ ਮਿਸਬਿਹੇਵ ਕੀਤਾ ਵੇ, ਗਲਤ ਬੋਲੇ। ਅੱਗੋਂ ਕਹਿੰਦੇ ਜੋ ਕਰਨਾ ਤੁਸੀਂ ਕਰ ਲਓ। ਅਸੀਂ ਅੱਗੋਂ ਧੱਕੇ ਮਾਰੇ ਸਾਨੂੰ, ਅੱਗੋਂ ਕਹਿੰਦੇ ਤੁਹਾਨੂੰ ਵਿੱਚੋਂ ਬਾੜ ਦਾਂਗੇ।
ਕਿੰਨੇ ਮੁਲਾਜ਼ਮ ਆ?
ਹਾਂਜੀ, ਆ ਦੋ ਮੁਲਾਜ਼ਮ ਹੈ ਵਿੱਚੋਂ, ਕਹਿੰਦੇ ਤੁਹਾਨੂੰ ਬਾੜ ਦਾਂਗੇ। ਸ਼ਰਾਬ ਪੀਤੀ ਹੋਈ ਇਹਨਾਂ ਨੇ ਵਿੱਚ, ਅੱਗੋਂ ਸਾਨੂੰ ਧਮਕੀਆਂ ਲਾਉਂਦੇ ਪਏ ਕਿ ਤੁਹਾਨੂੰ ਵਿੱਚੋਂ ਬਾੜ ਦਾਂਗੇ। ਅਸੀਂ ਇਹਨਾਂ ਨੂੰ ਸਰ ਸਰ ਕਰਕੇ ਰਿਕੁਐਸਟ ਕੀਤੀ ਹੈ ਕਿ ਸਰ, ਆਪਾਂ ਤੁਹਾਡੇ ਅੱਗੇ ਹੱਥ ਜੋੜੇ ਆ।
ਲੈਣਾ ਤਹਿਸੀਲਪੁਰਾ ਇਲਾਕਾ ਵਾਸੀਆਂ ਨੇ ਫੜਾਇਆ ਫੜ ਕੇ, ਕੀ ਹੈ ਮਾਮਲਾ ਸਾਰਾ?
ਮਾਮਲਾ ਪਤਾ ਲੱਗਾ, ਫੋਨ ਆਇਆ ਸੀ, ਕੰਪਲੇਂਟ ਵੀ ਇਸ ਫੜਿਆ ਮੋਬਾਈਲ ਚੋਰ ਬੰਦਾ ਤੇ ਪੁਲਿਸ ਪਾਰਟੀ ਭੇਜੀ ਸੀ। ਉੱਥੇ ਇਹਨਾਂ ਦਾ ਤਕਰਾਰ ਹੋਈ ਗਈ ਤੇ ਫਿਰ ਮੈਂ ਇਸ ਲਈ ਆਪ ਆ ਗਿਆ ਇੱਥੇ। ਹੁਣ ਲੈ ਕੇ ਗਏ, ਵੈਰੀਫਾਈ ਕਰ ਲੈਣ ਸਰ, ਜੋ ਕਾਰਵਾਈ ਬਣਦੀ ਕਰ ਦਿੰਦੇ।
ਪਰ ਇਲਾਕਾ ਨਿਵਾਸੀਆਂ ਦਾ ਕਹਿਣਾ ਕਿ ਜਿਹੜੇ ਮੁਲਾਜ਼ਮ ਭੇਜੇ ਉਹਨਾਂ ਨੇ ਦਾਰੂ ਪੀਤੀ ਹੋਈ ਹੈ।
ਚਲੋ, ਜੇ ਇਹਨਾਂ ਦੀ ਸਰਟੀਫਿਕੇਟ ਕਰਾ ਦਿੰਦੇ ਤੇ ਚੈੱਕ ਕਰਾ ਦਿੰਦੇ ਆਪਾਂ।
ਮੁਲਾਜ਼ਾ ਕਰਾ ਦਾਂਗੇ।
ਆ ਜਾਓ।
ਵੰਦਨਾ ਪਾਠਕ ਦੀ ਇਹ ਰਿਦਮ ਆਫ ਡਾਂਸ ਅਕੈਡਮੀ ਖਰੜ ਵੱਲੋਂ ਮਹਾਤਮਾ ਗਾਂਧੀ ਆਡੀਟੋਰੀਅਮ, ਸੈਕਟਰ ਛੱਬੀ, ਚੰਡੀਗੜ੍ਹ ਵਿਖੇ ਆਈਕੋਨਿਕ ਕਿਡਸ ਅਵਾਰਡ ਸ਼ੋਅ ਦਾ ਆਯੋਜਨ ਕੀਤਾ ਗਿਆ। ਇਸ ਸ਼ੋਅ ਵਿੱਚ ਮੁੱਖ ਮਹਿਮਾਨ ਸ਼ੇਰ ਸਿੰਘ ਪੀਐਸਪੀ ਗਰੁੱਪ ਅਤੇ ਲਗਜ਼ਰੀਓ ਸੁਖ ਪਲਾਜ਼ਾ ਦੇ ਮੈਨੇਜਿੰਗ ਡਾਇਰੈਕਟਰ ਨੇ ਸ਼ਿਰਕਤ ਕੀਤੀ, ਜਦਕਿ ਵੀਆਈਪੀ ਮਹਿਮਾਨ ਮੇਗਾ ਮਰਵਾ, ਦਿਨੇਸ਼ ਸਰਦਾਨਾ, ਸੁਨੀਤਾ ਸੋਨੂ ਸੇਠੀ, ਰਵੀ ਸੂਦ, ਓਰੇਨ ਇੰਟਰਨੈਸ਼ਨਲ ਦੇ ਮਾਲਕ। ਦੱਸ ਦਈਏ ਕਿ ਸਾਰਾ ਮੇਕਅਪ ਓਰੇਨ ਟੀਮ ਨੇ ਕੀਤਾ ਸੀ ਤੇ ਸਤਵਿੰਦਰ ਮੈਡਮ ਅਤੇ ਡਾਇਮੰਡ ਮਿਊਰੀ ਨੇ ਜਿਊਲਰੀ ਵਿੱਚ ਭਾਗ ਲਿਆ। ਇਹਨਾਂ ਤੋਂ ਇਲਾਵਾ ਕੁਝ ਹੋਰ ਵੀਆਈਪੀ ਮਹਿਮਾਨਾਂ ਨੇ ਵੀ ਸ਼ਿਰਕਤ ਕੀਤੀ। ਪ੍ਰੀਤ ਮੈਡਮ ਅਤੇ ਸ਼੍ਰੀ ਰਾਜ ਏਕਮ ਬੋਪਾਰਾਏ, ਸਿਮਰਨ ਕੌਰ ਅਤੇ ਕਿਰਨ ਮੁੰਗਾ ਹਾਜ਼ਰ ਸਨ। ਸ਼ੋਅ ਲਈ ਸਾਰੇ ਕੱਪੜਿਆਂ ਦਾ ਪ੍ਰਬੰਧ ਸ਼੍ਰੀਮ ਸਟਾਈਲਸ ਅਲਮਾਰੀ ਅਤੇ ਬੁਟੀਕ ਵੱਲੋਂ ਕੀਤਾ ਗਿਆ ਸੀ। ਸ਼ੋਅ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਗਤੀਵਿਧੀਆਂ ਵੀ ਕਰਵਾਈਆਂ ਗਈਆਂ ਤੇ ਬੱਚਿਆਂ ਦੇ ਰੈਂਪ ਵਾਕ ਚਾਰ ਤੋਂ ਅੱਠ ਸਾਲ ਵਿੱਚ ਜੇਤੂ ਸਿੱਧਕ, ਪਹਿਲਾ ਰਨਰ ਅਪ ਆਰਵ, ਦੂਜਾ ਰਨਰ ਅਪ ਅਰਨੀਆ, ਰੈਂਪ ਵਾਕ ਨੌਂ ਤੋਂ ਪੰਦਰਾਂ ਸਾਲ ਵਿਜੇਤਾ ਅਨਵੇਸ਼ਾ council, first runner up Mehwish, second runner up Vandita Sharma. ਦੂਜੇ ਪਾਸੇ ਰੈਂਪ ਵਾਕ ਲਈ ਸ਼੍ਰੇਣੀ ਚਾਰ ਤੋਂ ਅੱਠ best dress Anaya Gupta, best style Guruansh, ਸ਼ਾਨਦਾਰ ਸ਼ੈਲੀ ਅਤੇ ਆਤਮ ਵਿਸ਼ਵਾਸ ਸਿਰਤ, ਨੌਵੀਂ ਤੋਂ ਪੰਦਰਵੀਂ ਜਮਾਤ ਲਈ ਬੈਸਟ ਵਾਕ ਅੰਗਦ ਵੀਰ ਸਿੰਘ ਸਰਵੋਤਮ ਸਟਾਈਲ, ਅਰਸ਼ਪ੍ਰੀਤ ਕੌਰ ਸਰਵੋਤਮ ਸ਼ੈਲੀ ਅਤੇ ਆਤਮ ਵਿਸ਼ਵਾਸ ਸੋਫੀਆ ਨੇ ਉਪਰੋਕਤ ਸਥਾਨ ਹਾਸਲ ਕੀਤਾ। ਚੰਗੇ ਭਵਿੱਖ ਦੀ ਖਾਤਰ ਪੰਜਾਬੀ ਨੌਜਵਾਨ ਵਿਦੇਸ਼ਾਂ ਦਾ ਰੁਖ ਕਰ ਰਹੇ ਹਨ, ਪਰ ਉੱਥੇ ਕਿਸੇ ਅਣਜਾਣੀ ਘਟਨਾ ਕਾਰਨ ਉਹਨਾਂ ਨੂੰ ਮੌਤ ਆਪਣੀ ਆਗੋਸ਼ ਵਿੱਚ ਲੈ ਕੇ ਪਿੱਛੇ ਬੁੱਢੇ ਮਾਂ-ਬਾਪ ਤੱਕ ਲੱਕ ਹੀ ਤੋੜ ਦਿੰਦੀ ਹੈ। ਅਜਿਹੀ ਇੱਕ ਮੰਦਭਾਗੀ ਖਬਰ ਸਾਹਮਣੇ ਆਈ ਹੈ ਬਟਾਲਾ ਦੇ ਪਿੰਡ ਤਲਵੰਡੀ ਭਰਤ ਤੋਂ, ਜਿੱਥੋਂ ਦੇ ਰਹਿਣ ਵਾਲੇ ਪੈਂਤੀ ਸਾਲਾਂ ਨੌਜਵਾਨ ਤਲਵਿੰਦਰ ਸਿੰਘ, ਜੋ ਕਿ ਦੋ ਹਜ਼ਾਰ ਨੌਂ ਵਿੱਚ ਇੰਗਲੈਂਡ ਜਾਂਦਾ ਹੈ ਤੇ ਉੱਥੇ ਉਸ ਦੀ ਹਾਰਟ ਅਟੈਕ ਨਾਲ ਮੌਤ ਹੋ ਜਾਂਦੀ ਹੈ। ਚੌਦਾਂ ਸਾਲ ਹੋ ਗਏ ਇੰਗਲੈਂਡ ਗਏ, ਤਦ ਤੋਂ ਇਹ ਪਿੰਡ ਵਾਪਸ ਨਹੀਂ ਸੀ ਆਇਆ।
ਮੈਂ ਨੌ ਚ ਭੇਜਿਆ ਸੀ, ਅਖੀਰ ਜੇ ਨੌ ਦੇ ਨੌ ਦੇ ਅਖੀਰ ਜੇ ਚੌਦਾਂ ਸਾਲ ਮੇਰੇ ਪੁੱਤ ਨੂੰ ਗਏ ਨੂੰ ਹੋ ਗਏ। ਬੜੀ ਮਿਹਨਤ ਕਰਕੇ ਮੈਂ ਪੁੱਤ ਔਖੇ ਪਾਲ ਕੇ ਘੱਲੇ ਬਾਹਰ ਵੀ ਚੱਲ ਮੇਰਾ ਪੁੱਤ ਕਮਾ ਕੇ ਮੈਨੂੰ ਘੱਲੂਗਾ, ਪਰ ਕਮਾਈ ਕੀਤੀ ਸਰਕਾਰ ਨੂੰ ਹੀ ਦੇਤੀ ਉੱਧਰ, ਸਰਕਾਰ ਨੂੰ ਉਹਨੇ ਦੇਤੀ। ਆਖਣਾ ਮੰਮੀ ਮੈਂ ਇੱਥੇ ਪੇਪਰ ਬਣਾਉਣ ਡਿਆ ਵਾਂ, ਹਾਏ ਮੈਂ ਪੇਪਰ ਬਣਾਉਣ ਡਿਆ ਵਾਂ। ਆਂਦਾ ਸੀ ਹੁਣ ਮੈਂ ਆ ਜਾਣਾ ਵਾਂ ਮੰਮੀ, ਇੱਕ ਮਹੀਨਾ ਹੀ ਆ ਸਿਰਫ, ਨਵੇਂ ਸਾਲ 'ਚ ਮੈਂ ਆ ਜਾਣਾ ਵਾਂ, ਮੈਂ ਆਣ ਕੇ ਨਾ ਕੁਛ ਕਰੂੰਗਾ। ਮੈਂ ਨਾ ਵੇਖਿਆ ਘਰ, ਨਾ ਮੈਂ ਵੇਖਿਆ ਬਾਹਰ ਵੀ ਮੈਂ ਆਪਣਾ ਘਰ ਬਣਾ ਲਾ, ਮੈਂ ਨਾ ਬਣਾਇਆ ਘਰ ਵੀ ਮੇਰੇ ਪੁੱਤ ਦੀ ਕਮਾਈ ਆ, ਚੱਲ ਉੱਧਰ ਹੀ ਡਿਆ ਪੂਰੀ ਕਰਨ ਕਰ ਲਾ। ਤਾਂ ਮੰਮੀ ਮੈਂ ਕਮਾ ਕੇ ਪੈਸੇ ਮੈਂ ਘਰ ਬਣਾ ਲੂੰਗਾ। ਮੈਨੂੰ ਨਹੀਂ ਪਤਾ ਮੇਰੇ ਪੁੱਤ ਨਾਲ ਕੀ ਬਣਨਾ ਕੀ ਨਹੀਂ। ਚੰਗਾ ਭਲਾ, ਨਾ ਕੋਈ ਦੁੱਖ ਨਾ ਕੋਈ ਤਕਲੀਫ ਮੇਰੇ ਪੁੱਤ ਨੂੰ ਕੋਈ ਨਹੀਂ। ਮੇਰੇ ਪੁੱਤ ਨੂੰ ਯਕਦਮ ਹੀ ਗੱਲਾਂ ਕਰਦਾ ਕਰਦਾ ਹੀ ਨੌ ਵਜੇ ਮੈਨੂੰ ਫੋਨ ਆਉਂਦਾ ਵਾ, ਬਾਰਾਂ ਵਜੇ ਸੱਸ ਨੂੰ ਆਉਣ ਡਿਆ ਵਾ। ਮੈਨੂੰ ਨਹੀਂ ਪਤਾ ਮੇਰੇ ਪੁੱਤ ਨਾਲ ਕੀ ਵਾਪਰਨੀ ਕੀ ਨਹੀਂ। ਮੇਰੀ ਸਰਕਾਰ ਗੜੀ ਇਹੋ ਅਪੀਲ ਆ, ਮੈਂ ਤੇ ਘਰ ਧੋਤਾ ਹੀ ਪੁੱਤ ਬਦਲੇ ਵੀ ਚੱਲ ਕੋਈ ਨਹੀਂ ਮੇਰੇ ਪੁੱਤ ਪੱਕਾ ਹੋਊਗਾ, ਆਪੇ ਆਪਣੇ ਘਰ ਦੀ ਜ਼ਿੰਦਗੀ ਸਵਾਰ ਲਊਗਾ। ਪੋਰੀਆ ਪੋਰੀਆ ਕਰਕੇ ਮੈਂ ਪੈਸੇ ਜੋੜ ਜੋੜ ਕੇ ਆਪਣੇ ਪੁੱਤ ਨੂੰ ਬਾਹਰ ਘੱਲਿਆ। ਮੈਂ ਪੋਰੀਆ ਪੋਰੀਆ ਕਰਕੇ ਘੱਲਿਆ, ਮੈਨੂੰ ਨਹੀਂ ਪਤਾ ਪਰ ਮਾਂ ਨੂੰ ਗਾੜੀ ਲਾਉਂਦਾ ਆਪ ਬਾਅਦ ਚ ਤੁਰਦਾ। ਕਿੱਦਾਂ ਗੱਲਾਂ ਕਰਾਂ। ਮੇਰੀ ਸਰਕਾਰ ਨੂੰ ਇਹੋ ਅਪੀਲ ਆ ਵੀ ਮੇਰਾ ਪੁੱਤ ਨੂੰ ਇੱਕ ਵਾਰ ਲਿਆਂਦਾ ਜਾਵੇ। ਮੈਂ ਤੇ ਨਾ ਵੇਖਿਆ ਘਰ, ਨਾ ਵੇਖਿਆ ਮੈਂ ਬਾਹਰ, ਮੈਂ ਕਮਾਈ ਦੇ ਕਰਕੇ ਨਾ ਨਾ ਮੇਰਾ ਕੋਈ ਪੈਲੀ ਨਾ ਮੇਰਾ ਕੋਈ ਬੰਨਾ।
ਇਹਦਾ ਕੀ ਨਾਮ ਆ?
ਸਾਡਾ ਬੇਟਾ ਤਲਵਿੰਦਰ ਸਿੰਘ
ਦੋ ਹਜ਼ਾਰ ਨੌ।
ਦੋ ਹਜ਼ਾਰ ਨੌ ਨੂੰ ਇੰਗਲੈਂਡ ਗਿਆ ਸੀ। ਇੰਗਲੈਂਡ ਗਿਆ ਸੀ, ਪਰ ਉੱਥੇ ਇੰਨੇ ਹਾਲਾਤ ਨਹੀਂ ਸੁਧਾਰ ਸਕਿਆ। ਪੂੰਜੀ ਪੂੰਜੀ ਇਕੱਠੀ ਕਰਕੇ ਮੈਂ ਬਿਜਲੀ ਬੋਰਡ ਦੇ ਵਿੱਚ ਲਾਈਨਮੈਨ ਦੇ ਅਹੁਦੇ 'ਤੇ ਨੌਕਰੀ ਕੀਤੀ। ਪੈਸਾ ਪੈਸਾ ਇਕੱਠਾ ਕਰਕੇ ਜੀ ਪੀ ਫੰਡ ਵੀ ਸਾਰਾ ਕਢਾ ਕੇ ਲਾ ਕੇ ਮੈਂ ਸੋਲਾਂ ਲੱਖ 'ਤੇ ਉਹਨੂੰ ਮੈਂ ਇੰਗਲੈਂਡ ਭੇਜਿਆ ਆਪਣੇ ਘਰ ਦੇ ਹਾਲਾਤ ਸੁਧਾਰਨ ਵਾਸਤੇ। ਚੌਦਾਂ ਸਾਲ ਪਿੱਛੋਂ ਵੀ ਉਹ ਮੈਂ ਮੈਂ ਮੂੰਹ ਨਹੀਂ ਵੇਖ ਸਕਿਆ। ਤੇਈ ਤਰੀਕ ਨੂੰ ਮੈਨੂੰ ਖਬਰ ਆਈ ਆ ਮਨੇਰੇ ਦੋ ਵਜੇ ਕਿ ਉਹ ਉਸ ਨੂੰ ਹਾਰਟ ਅਟੈਕ ਨਾਲ ਮੌਤ ਹੋ ਗਈ ਆ।
ਫਿਰ ਮੈਂ ਘਰ ਦੇ ਜੀਆਂ ਨੂੰ ਮੈਂ ਉਠਾ ਲਿਆ ਵੀ ਤੁਸੀਂ ਫੋਨ ਨਹੀਂ ਚੁੱਕਿਆ ਜਾਂ ਵੇਖੋ ਫੋਨ ਮੈਨੂੰ ਆਉਣ ਡਿਆ ਵੀ ਉਹਦੀ ਮੌਤ ਹੋ ਚੁੱਕੀ ਹਾਰਟ ਅਟੈਕ ਦੇ ਨਾਲ। ਫਿਰ ਅਸੀਂ ਬਾਹਰ ਨੂੰ ਫੋਨ ਲਾਏ ਅਤੇ ਫਿਰ ਪਤਾ ਕੀਤਾ ਅਤੇ ਫਿਰ ਸਾਨੂੰ ਬਾਹਰੋਂ ਫਿਰ ਪਤਾ ਲੱਗਾ ਵੀ ਹਾਂ ਠੀਕ ਉਹਦੀ ਮੌਤ ਹੋ ਗਈ, ਅੱਗ ਲੱਗੀ।
ਘਰ ਦੇ ਹਾਲਾਤ ਹੀ ਨਹੀਂ ਸੁਧਾਰ ਰਹੇ ਚੌਦਾਂ ਸਾਲ।
ਨਾ ਜੀ, ਚੌਦਾਂ ਸਾਲਾਂ 'ਚ ਅਸੀਂ ਘਰ ਦੇ ਹਾਲਾਤ ਨਹੀਂ ਸੁਧਾਰ ਸਕੇ, ਕਿਉਂਕਿ ਪੂੰਜੀ ਪੂੰਜੀ ਜਿਹੜੀ ਇਕੱਠੀ ਕੀਤੀ ਉਹ ਤਾਂ ਸਾਰੀਆਂ ਲਾਤੀ ਉੱਧਰ, ਅਤੇ ਮੁੜ ਕੇ ਸਾਥੋਂ ਆਪਣਾ ਆਪ ਸੁਧਾਰਿਆ ਨਹੀਂ ਗਿਆ। ਸਾਡੇ ਮਕਾਨ ਵੇਖੋ ਸਾਰੇ ਢੱਠੇ ਆ, ਬਾਲਿਆਂ ਦੇ ਮਕਾਨ ਨੇ ਅਤੇ ਸਾਰੇ ਢੱਠੇ ਹੋਏ ਆ।
ਕੀ ਅਪੀਲ ਕੀ ਕਰਦੇ?
ਅਸੀਂ ਅਪੀਲ ਕਰਦੇ ਗੌਰਮੈਂਟ ਗਾੜੀ ਵੀ ਸਾਡੇ ਲੜਕੇ ਦੀ ਡੈੱਡ ਬਾਡੀ ਜਿਹੜੀ ਆ ਸਾਨੂੰ ਭਾਰਤ ਭੇਜੀ ਜਾਵੇ, ਅਤੇ ਕੋਈ ਨੇ ਸਰਕਾਰ ਨੇ ਵੀ ਸਾਡੀ ਅਜੇ ਤੱਕ ਮਦਦ ਨਹੀਂ ਕੀਤੀ ਨਾ ਅੱਜ ਤੱਕ। ਤਿੰਨ ਦਿਨ ਹੋ ਗਿਆ, ਅਜੇ ਤੱਕ ਸਾਡੇ ਕੋਲ ਕੋਈ ਵੀ ਸਰਕਾਰੀ ਮੁਲਾਜ਼ਮ ਅਜੇ ਤੱਕ ਕੋਈ ਨਹੀਂ ਪਹੁੰਚਿਆ ਸਾਡੇ ਕੋਲ, ਕਿਸੇ ਨੇ ਸਾਡੀ ਸਾਰ ਨਹੀਂ ਲਈ ਇੱਥੇ ਆਣ ਕੇ।
ਠੀਕ।
ਜਿੱਥੇ ਕਿ ਪੂਰੇ ਆਲ ਵਰਲਡ ਦੇ ਵਿੱਚ ਕ੍ਰਿਸਮਸ ਅਤੇ ਨਵੇਂ ਸਾਲ ਦੇ ਪ੍ਰੋਗਰਾਮ ਪੂਰੇ ਜੋਰਾਂ ਸ਼ੋਰਾਂ ਨਾਲ ਮਨਾਏ ਜਾ ਰਹੇ ਨੇ, ਉੱਥੇ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਪਾਸਟਰ ਮਨਜੀਤ ਸਿੰਘ ਵੱਲੋਂ ਕ੍ਰਿਸਮਸ ਅਤੇ ਨਵੇਂ ਸਾਲ ਦਾ ਪ੍ਰੋਗਰਾਮ ਬਹੁਤ ਹੀ ਵੱਡੇ ਪੱਧਰ ਤੇ ਮਨਾਇਆ ਗਿਆ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਹੋਏ ਪਾਸਟਰ ਮਨਜੀਤ ਸਿੰਘ ਨੇ ਕਿਹਾ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਪਰਮੇਸ਼ਵਰ ਦੇ ਲੱਗ ਲੱਗ ਜਾਣਾ ਚਾਹੀਦਾ ਹੈ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ, ਔਰ ਮੈਂ ਪੂਰੇ ਦਿਨ ਦੀ ਲੱਖ ਲੱਖ ਲੋਕਾਂ ਨੂੰ ਵਧਾਈ ਦੇਣਾ ਹੈ। ਔਰ ਮੈਂ ਪਾਸਟਰ ਮਨਜੀਤ ਸਿੰਘ ਆ, Wonder Science and God of Gift Church. ਮੈਂ ਕਲਾਨੌਰ ਗੁਰਦਾਸਪੁਰੋਂ ਚਰਚ ਤੋਂ ਪਾਸਟਰ ਮਨਜੀਤ ਸਿੰਘ ਬੋਲ ਰਿਹਾ। ਸਾਰਿਆਂ ਨੂੰ ਵੱਡੇ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਔਰ ਰਾਤ ਨੂੰ ਅਸੀਂ ਬਹੁਤ ਸੋਹਣਾ ਜਨਮ ਦਿਨ ਮਨਾਇਆ, ਕੇਕ ਕੱਟਿਆ ਗਿਆ, ਪ੍ਰਭੂ ਦਾ ਜਨਮ ਦਿਨ ਮਨਾਇਆ ਗਿਆ ਰਾਤ ਬਾਰਾਂ ਵਜੇ, ਔਰ ਬਹੁਤ ਖੁਸ਼ੀ ਨਾਲ ਜਸ਼ਨ ਨਾਲ ਮਨਾਇਆ ਗਿਆ। ਔਰ ਮੈਂ ਪ੍ਰਭੂ ਦੇ ਨਾਲ ਲੋਕਾਂ ਨੂੰ ਬਹੁਤ ਬਹੁਤ ਵੱਡੀ ਬਰਕਤ ਨਾਲ ਆਸੀਸ ਬਰਕਤ ਪ੍ਰਭੂ ਯਿਸੂ ਮਸੀਹ ਦੇ ਨਾਲ ਮਿਲੇ, ਔਰ ਲੋਕਾਂ ਨੂੰ ਬਹੁਤ ਵੱਡੀ ਬਰਕਤ ਨਾਲ ਭਰੇ ਪ੍ਰਭੂ ਦਾ ਆਤਮਾ ਦਾ, ਔਰ ਵੱਡੇ ਦਿਨ ਦੀ ਸ਼ੁਭਕਾਮਨਾ ਲੋਕਾਂ ਨੂੰ ਦਿੰਦਾ, ਖੁਸ਼ੀਆਂ ਦੀ ਬਰਕਤ ਦਿੰਦਾ ਪ੍ਰਭੂ ਦੇ ਨਾਲ ਆਤਮਾ ਵੱਲੋਂ। ਤੇ ਪ੍ਰਭੂ ਦੇ ਵੱਲੋਂ ਕਿ ਹਰ ਸਾਲ ਜਿਸ ਤਰ੍ਹਾਂ ਜਨਮ ਦਿਨ ਮਨਾਇਆ ਜਾਂਦਾ ਹੈ ਪੱਚੀ ਦਸੰਬਰ ਤੋਂ, ਅਸੀਂ ਪੱਚੀ ਦਸੰਬਰ ਅੱਜ ਵੀ ਮਨਾਇਆ ਗਿਆ ਬੜਾ ਖੁਸ਼ੀਆਂ ਦੇ ਨਾਲ, ਬੜੇ ਜ਼ੋਰ ਸ਼ੋਰ ਨਾਲ ਮਨਾਇਆ ਗਿਆ। ਔਰ ਪ੍ਰਭੂ ਦੇ ਨਾਲ ਭੈਣ ਭਰਾਵਾਂ ਨੇ ਸੰਗ ਅੰਗ ਸੰਗ ਮਿਲ ਕੇ ਨਾਲ ਖੁਸ਼ੀਆਂ ਮਨਾਈਆਂ ਹੈ। ਤੇ ਪ੍ਰਭੂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਨਾ ਕਿ ਪ੍ਰਭੂ ਦੇ ਹਜ਼ੂਰ ਵਿੱਚ ਮੌਜੂਦ ਸੀ, ਔਰ ਭੈਣ ਭਰਾਵਾਂ ਨੇ ਬੜੀ ਚਾਅ ਨਾਲ, ਬੜੇ ਉਤਸ਼ਾਹ ਨਾਲ ਜਨਮ ਦਿਨ ਦਿਹਾੜਾ ਮਨਾਇਆ ਗਿਆ ਔਰ ਬੜਾ ਆਨੰਦਿਤ ਨਾਲ ਮਨਾਇਆ ਗਿਆ। ਅੱਜ ਮੈਂ ਪ੍ਰਭੂ ਦੇ ਨਾਲ ਬਹੁਤ ਧੰਨਵਾਦ ਕਰਨਾ ਪ੍ਰਭੂ ਦਾ ਕਿ ਅਸੀਂ ਭੈਣ ਭਰਾ ਬੱਚੇ ਸਾਰੇ ਮਿਲ ਕੇ ਧੀਆਂ ਭੈਣ ਨੇ ਅੱਜ ਬਲੈਸਿੰਗ ਪਾਈ ਪ੍ਰਭੂ ਦੇ ਵੱਲੋਂ ਔਰ ਬਰਕ- ਬਰਕਤ ਵੀ ਲਈ ਆ।
ਗੁਰਦਾਸਪੁਰ ਤੋਂ ਡੇਰਾ ਬਾਬਾ ਨਾਨਕ ਰੋਡ ਤੇ ਸਥਿਤ ਮੋਹਨ ਪਲਾਜ਼ਾ ਪੈਲੇਸ ਨੇੜੇ ਗੋਲੀ ਚੱਲੀ ਤੇ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਕਰ ਰਹੇ ਮਾਮਲੇ ਦੀ ਜਾਂਚ। ਆਸ-ਪਾਸ ਦੇ ਸੀਸੀਟੀਵੀ ਕੈਮਰੇ ਵੀ ਖੰਗਾਲੇ ਜਾ ਰਹੇ ਹਨ। ਅਧਿਕਾਰੀਆਂ ਨੇ ਕਿਹਾ ਕਿ ਇਸ ਮਾਮਲੇ ਨੂੰ ਹੱਲ ਕਰ ਲਿਆ ਜਾਵੇਗਾ ਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ।
ਅੱਜ ਇੱਕ ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਆ ਵੀ ਕਾਹਨੂੰਵਾਨ ਚੌਂਕ ਤੋਂ ਨਬੀਪੁਰ ਚੌਂਕ ਨੂੰ ਜਾਂਦਿਆਂ ਚਮਨ ਹਸਪੀਟਲ ਦੇ ਲਾਗੇ ਕਿਤੇ ਫਾਇਰਿੰਗ ਹੋਈ ਆ। ਉਹ ਹੁਣ ਪਤਾ ਕਰਨ ਤੇ ਲੱਗਾ ਵੀ ਇੱਕ ਕੋਈ ਆਈ ਟਵੰਟੀ ਕਾਰ ਸੀ, ਉਹਦਾ ਕੋਈ ਕਰੇਟਾ ਕਾਰ ਜਿਹੜੀ ਪਿੱਛਾ ਕਰ ਰਹੀ ਸੀ, ਉਹਨਾਂ ਨੇ ਘੇਰ ਕੇ ਇੱਕ ਮੁੰਡੇ ਨੂੰ ਰਾਉਂਡ ਅਪ ਕੀਤਾ ਆ। ਇਹ ਸਾਰਾ ਹੁਣ ਦੇਖ ਕੇ ਚੈੱਕ ਕਰਕੇ ਪਤਾ ਲੱਗੇਗਾ ਵੀ ਕਿਹਨੇ ਕੀ ਕੀਤਾ ਆ। ਇਹ ਵੀ ਪਤਾ ਲੱਗ ਰਿਹਾ ਵੀ ਸ਼ਾਇਦ ਪੁਲਿਸ ਵਾਲਿਆਂ ਨੇ ਕਿਤੇ ਕੀਤਾ ਆ।
ਹੁਣ ਇਹ ਸਾਰੀ ਗੱਲ ਨੂੰ ਵੈਰੀਫਾਈ ਕਰਨ ਤੋਂ ਬਾਅਦ ਹੀ ਜਿਹੜਾ ਅਗਲਾ ਅਸੀਂ ਤੁਹਾਨੂੰ ਜਿਹੜੀ ਇਹਦੇ ਬਾਰੇ ਇਨਫੋਰਮੇਸ਼ਨ ਦੇਵਾਂਗੇ।
ਸਰ, ਕਿੰਨੇ ਰੋਜ਼ ਫਾਇਰਿੰਗ ਹੋਈ ਹੈ?
ਅਜੇ ਇਹਨਾਂ ਨਹੀਂ ਪਤਾ ਲੱਗਾ ਕਿੰਨੇ ਰੌਂਦ ਹੋਏ, ਪਰ ਫਾਇਰ ਹੋਇਆ ਜ਼ਰੂਰ ਹੈ।
ਖੋਲ ਮਿਲਿਆ?
ਉਹ ਕਹਿ ਰਹੇ ਕਿ ਸਿਵ- ਸਿਵਲ ਚ ਹੀ ਅ, ਜਿਨ੍ਹਾਂ ਨੇ ਇੱਕ ਫਾਇਰ ਕੀਤਾ ਜੀ।
ਹਾਂ, ਕਈ ਵਾਰੀ ਇਦਾਂ ਆ, ਪੁਲਿਸ ਜਦੋਂ ਕਿਸੇ ਮੁਜਰਮ ਦੀ ਨਿਗਰਾਨੀ ਕਰਦੀ ਹੈ ਜਾਂ ਕੋਈ ਕਰਦਾ, ਫਿਰ ਉਹਦੇ 'ਚ ਸਿਵਲ ਕੱਪੜੇ ਵੀ ਵਰਤੇ ਜਾ ਸਕਦੇ ਆ ਕਿਸੇ ਨੂੰ ਫੜਨ ਲਈ। ਅਜੇ ਤੁਹਾਨੂੰ ਸਾਰਾ ਰਿਜ਼ਲਟ ਤਾਂ ਇਹ ਤੋਂ ਬਾਅਦ ਹੀ ਦੱਸਦੇ ਹਾਂ ਅਸੀਂ ਵੀ ਕੀ ਅਸਲ ਅਸਲੀਅਤ ਕੀ ਹੈਗੀ।
ਮੁੱਖ ਮੰਤਰੀ ਤੀਰਥ ਯਾਤਰਾ ਤਹਿਤ ਬੁਢਲਾਡਾ ਤੋਂ ਸ਼ਰਧਾਲੂਆਂ ਨੂੰ ਦਰਸ਼ਨ ਕਰਵਾਉਣ ਲਈ ਬੱਸ ਨੂੰ ਵਿਧਾਇਕ ਪ੍ਰਿੰਸੀਪਲ ਬੁੱਧਰਾਮ ਨੇ ਝੰਡੀ ਦੇ ਕੇ ਰਵਾਨਾ ਕੀਤਾ। ਇਹ ਬੱਸ ਸ਼ਰਧਾਲੂਆਂ ਨੂੰ ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਅੰਮ੍ਰਿਤਸਰ ਅਤੇ ਸ਼੍ਰੀ ਅਨੰਦਪੁਰ ਸਾਹਿਬ ਗੁਰਧਾਮਾਂ ਦੇ ਦਰਸ਼ਨ ਕਰਵਾਏਗੀ। ਵਿਧਾਇਕ ਪ੍ਰਿੰਸੀਪਲ ਬੁੱਧਰਾਮ ਨੇ ਦੱਸਿਆ ਕਿ ਅੱਜ ਮੁੱਖ ਮੰਤਰੀ ਤੀਰਥ ਯਾਤਰਾ ਤਹਿਤ ਬੁਢਲਾਡਾ ਤੋਂ ਇਹ ਪਹਿਲੀ ਬੱਸ ਬਤਾਲੀ ਸ਼ਰਧਾਲੂਆਂ ਨੂੰ ਦਰਸ਼ਨ ਕਰਵਾਉਣ ਲਈ ਰਵਾਨਾ ਕੀਤੀ ਗਈ ਤੇ ਚਾਰ ਬੱਸਾਂ ਹੋਰ ਭੇਜੀਆਂ ਜਾਣਗੀਆਂ, ਜਿਨ੍ਹਾਂ ਚੋਂ ਦੋ ਬੱਸਾਂ ਸ਼੍ਰੀ ਸਲਾਸਰ ਧਾਮ ਅਤੇ ਖਾਟੂ ਸ਼ਾਮ ਧਾਮ ਦੇ ਦਰਸ਼ਨਾਂ ਲਈ ਸ਼ਰਧਾਲੂਆਂ ਨੂੰ ਲੈ ਕੇ ਜਾਣਗੀਆਂ।
ਅੱਜ ਬੁਢਲਾਡਾ ਦੀ ਸਾਰੀ ਸੰਗਤ ਨੂੰ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇੱਕ ਜੋ ਕਈ ਯਾਤਰਾ ਤੇ ਬਿਲਕੁਲ ਕਿਸੇ ਆਪਣਾ ਖਰਚ ਕਰਕੇ ਨਹੀਂ ਜਾ ਸਕਦੇ, ਜਿਨ੍ਹਾਂ ਕੋਲ ਇਹੋ ਜਿਹਾ ਕੋਈ ਸਾਧਨ ਨਹੀਂ, ਉਹਨਾਂ ਨੇ ਇੱਕ ਸਕੀਮ ਚਲਾਈ ਵੀ ਸਾਰੇ ਹੀ ਧਰਮਾਂ ਦੇ ਲੋਕ ਜਿਹੜੇ ਵੀ ਹਨ ਉਹ ਆਪਣੀ ਯਾਤਰਾ ਫ੍ਰੀ ਦੇ ਵਿੱਚ ਕਰ ਸਕਣ। ਇਸ ਕਰਕੇ ਸਾਡੇ ਮਾਨਯੋਗ ਕਾਰਜਕਾਰੀ ਪ੍ਰਧਾਨ ਆਮ ਆਦਮੀ ਪਾਰਟੀ ਪ੍ਰਿੰਸੀਪਲ ਬੁੱਧਰਾਮ ਜੀ, ਉਹਨਾਂ ਨੇ ਅੱਜ ਪਹਿਲੀ ਵਾਰ ਸਾਡੇ ਹਲਕੇ 'ਚ ਬੁਢਲਾਡੇ 'ਚੋਂ ਇੱਕ ਜੋ ਬੱਸ ਸ਼ੁਰੂ ਕੀਤੀ ਹੈ, ਉਹ ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਜਾ ਕੇ ਰੁਕਣਗੇ ਤੇ ਉਸ ਤੋਂ ਬਾਅਦ ਅਗਲੇ ਦਿਨ ਅਨੰਦਪੁਰ ਸਾਹਿਬ, ਜਿੱਥੇ ਕਿ ਅੱਜ ਆਪਾਂ ਨੂੰ ਪਤਾ ਵੀ ਅੱਜ ਦੇ ਦਿਨਾਂ ਦੇ ਵਿੱਚ ਸਾਰੇ ਸ਼ਹੀਦੀ ਬਹੁਤ ਹੀ ਸ਼ਹੀਦੀਆਂ ਪਾਈਆਂ ਸਾਡੇ ਗੁਰੂਆਂ ਜੀ ਨੇ, ਉਹਨਾਂ ਨੂੰ ਸਮਰਪਿਤ ਕਰਦੇ ਉਹਨਾਂ ਦੀ ਯਾਦ ਨੂੰ ਇਹ ਸਾਰੀ ਸੰਗਤ ਅੱਜ ਅੰਮ੍ਰਿਤਸਰ ਜਾ ਕੇ ਉਹਨਾਂ ਨੂੰ ਨਤਮਸਤਕ ਕਰਨਗੇ, ਸ਼ਰਧਾਂਜਲੀਆਂ ਭੇਟ ਕਰਨਗੇ। ਇਸ ਤਰ੍ਹਾਂ ਹੀ ਕੱਲ੍ਹ ਨੂੰ ਅਨੰਦਪੁਰ ਸਾਹਿਬ ਸਾਰੀ ਸੰਗਤ ਜਾ ਕੇ ਉੱਥੇ ਸ਼ਰਧਾਂਜਲੀਆਂ ਭੇਟ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਗਵੰਤ ਸਿੰਘ ਮਾਨ ਦੀ ਜਿਹੜੀ ਤੀਰਥ ਯਾਤਰਾ ਸਕੀਮ ਦੇ ਅਧੀਨ ਪਹਿਲੀ ਬੱਸ ਜਿਹੜੀ ਬੁਢਲਾਡਾ ਤੋਂ ਚੱਲ ਰਹੀ ਹੈ, ਇਹ ਬੱਸ ਸ਼੍ਰੀ ਅੰਮ੍ਰਿਤਸਰ ਸਾਹਿਬ ਜਾਊਗੀ, ਦਰਸ਼ਨ ਕਰਾਊਗੀ ਯਾਤਰੀਆਂ ਨੂੰ ਔਰ ਉੱਥੇ ਰਾਤ ਦਾ ਨਾਈਟ ਸਟੇ ਉੱਥੇ ਹੋਊਗਾ, ਰਾਤ ਉੱਥੇ ਕੱਟਾਂਗੇ, ਦਰਸ਼ਨ ਕਰਾਂਗੇ, ਗੁਰਬਾਣੀ ਸੁਣਾਂਗੇ, ਕੀਰਤਨ ਸੁਣਾਂਗੇ ਸਾਰੇ। ਉਸ ਤੋਂ ਬਾਅਦ ਕੱਲ੍ਹ ਨੂੰ ਅਨੰਦਪੁਰ ਸਾਹਿਬ ਵਿਖੇ ਜਾ ਕੇ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਨਗੇ। ਅੱਜ ਕੱਲ੍ਹ ਦਿਨ ਵੀ ਉਹੀ ਨੇ ਜਦੋਂ ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਛੱਡਿਆ ਸੀਗਾ ਤੇ ਚਮਕੌਰ ਦੀ ਗੜ੍ਹੀ ਦੇ ਵਿੱਚ ਬੱਚੇ ਸ਼ਹੀਦ ਹੋਏ ਸੀਗੇ। ਇਹਨਾਂ ਦਿਨਾਂ ਦੇ ਵਿੱਚ ਅਸੀਂ ਅਨੰਦਪੁਰ ਸਾਹਿਬ ਜਾ ਕੇ ਉਹਨਾਂ ਸ਼ਰਧਾ ਨੂੰ ਸ਼ਰਧਾ ਫੁੱਲ ਵੀ ਭੇਟ ਕਰਨਗੇ, ਸਾਰੀ ਸੰਗਤ ਦੇ ਦਰਸ਼ਨ ਵੀ ਕਰਨਗੇ। ਸੋ ਬਹੁਤ ਵਧੀਆ ਉਹ ਹੈ, ਬਿਆਲੀ ਯਾਤਰੀ ਜਿਹੜੇ ਹੈਗੇ ਨੇ ਉਹ ਬੁਢਲਾਡਾ ਦੀ ਪਹਿਲੀ ਬੱਸ ਦੇ ਵਿੱਚ ਜਾ ਰਹੇ ਨੇ। ਇਸ ਤਰ੍ਹਾਂ ਬੱਸਾਂ ਹੋਰ ਵੀ ਜਾਣਗੀਆਂ, ਚਾਰ ਬੱਸਾਂ ਆਉਣਗੀਆਂ। ਚਾਰ ਬੱਸਾਂ ਜਿਹੜੀਆਂ ਹੈਗੀਆਂ ਨੇ ਉਹ ਸਾਲਾਸਰ ਤੇ ਖਾਟੂ ਜੀ ਮਹਾਰਾਜ ਹੁਣ ਦਰਸ਼ਨ ਵਾਸਤੇ, ਹਿੰਦੂ ਭਾਈਚਾਰੇ ਵਾਸਤੇ ਉਹਨਾਂ ਦੇ ਦਰਸ਼ਨ ਵਾਸਤੇ ਵੀ ਜਾਣਗੀਆਂ ਜਾਣਗੀਆਂ ਉਸ ਤੋਂ ਬਾਅਦ ਬੱਸਾਂ। ਸੋ ਮੈਂ ਸਾਰੇ ਯਾਤਰੀਆਂ ਨੂੰ ਸ਼ੁਭ ਕਾਮਨਾਵਾਂ ਭੇਟ ਕਰਦਾ, ਸੱਚੇ ਪਾਤਸ਼ਾਹ ਮੂਹਰੇ ਅਰਦਾਸ ਕਰਦੇ ਆ ਕਿ ਜਿਹੜੀ ਯਾਤਰਾ ਹੈਗੀ ਆ ਇਹ ਇਹ ਉਹਨਾਂ ਦੀ ਸੁਖਮਈ ਹੋਵੇ ਔਰ ਸੁੱਖ ਸਾਂਦ ਨਾਲ ਉਹ ਘਰੇ ਸਾਰੇ ਪਹੁੰਚਣ ਤੇ ਪਵਿੱਤਰ ਸਥਾਨਾਂ ਦੇ ਅ, ਯਾਤਰਾ ਦਾ ਜਿਹੜਾ ਇਹ ਆਨੰਦ ਹੈ ਉਹ ਲੈਣ। ਸੋ ਮੈਂ ਭਗਵੰਤ ਮਾਨ ਦੀ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ ਅਤੀ ਰਿਣੀ ਹਾਂ ਕਿ ਉਹਨਾਂ ਨੇ ਸਾਡੇ ਸਾਰੇ ਬਜ਼ੁਰਗਾਂ ਨੂੰ ਅ, ਜਿਹੜੀ ਹੈਗੀ ਹੈ ਉਹ ਯਾਤਰਾ ਦਾ ਇਹ ਸ਼ੁਭ ਅਵਸਰ ਦਿੱਤਾ ਹੈ। ਸੋ ਇੰਨਾ ਕਹਿੰਦਾ ਹੋਇਆ ਮੈਂ ਸਾਰਿਆਂ ਦਾ ਧੰਨਵਾਦੀ ਹਾਂ।
ਬਾਈਕ ਸਵਾਰ ਹੁਣ ਸਿੱਧੂ ਮੂਸੇਵਾਲਾ ਨੂੰ ਇਨਸਾਫ ਦਿਵਾਉਣ ਲਈ ਅੱਗੇ ਆਏ ਹਨ। ਉਹ ਅੱਜ ਅਮਰੀਕਾ, ਦੁਬਈ ਅਤੇ ਭਾਰਤ ਦੇ ਕੋਨੇ-ਕੋਨੇ ਤੋਂ ਬਾਈਕ ਲੈ ਕੇ ਸਿੱਧੂ ਮੂਸੇਵਾਲਾ ਦੀ ਮਹਿਲ ਪਹੁੰਚੇ। ਉਹਨਾਂ ਕਿਹਾ ਕਿ ਉਹ ਸਿੱਧੂ ਨੂੰ ਇਨਸਾਫ ਦਿਵਾਉਣ ਲਈ ਅੱਜ ਪਿੰਡ ਮੂਸੇਵਾਲਾ ਪਹੁੰਚੇ ਹਨ। ਠੰਡ ਕਾਰਨ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਰ ਅੱਜ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਸਿੱਧੂ ਨੂੰ ਇਨਸਾਫ ਦਿਵਾਉਣ ਲਈ ਪਹੁੰਚੇ ਹੋਏ ਹਨ। ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਸਾਰਿਆਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਅਜਿਹੇ ਲੋਕਾਂ ਦਾ ਸਹਿਯੋਗ ਜ਼ਰੂਰੀ ਹੈ ਤੇ ਉਸਦੇ ਪੁੱਤਰ ਨੂੰ ਇਨਸਾਫ ਵੀ ਜ਼ਰੂਰੀ ਹੈ।
ਸਿੰਘ।
ਕਿਹੜੀ ਜਗ੍ਹਾ ਤੋਂ ਆਏ ਹੋ?
ਆਪਾਂ ਆਏ ਆ ਭਾਜੀ ਸਪੈਸ਼ਲ ਦਿੱਲੀ ਤੋਂ।
ਅੱਛਾ, ਕੀ ਸੀਗਾ ਸਾਰਾ ਇਹ ਟ੍ਰਿਬਿਊਟ ਦੇਣ ਦਾ?
ਭਾਜੀ, ਇਹ ਇੱਕ ਸਪੈਸ਼ਲ ਬਹੁਤ ਟਾਈਮ ਤੋਂ ਮੇਰੇ ਦਿਲ ਦਿਮਾਗ 'ਚ ਤੇ ਕੀ ਕਹਾਂ, ਪਰ ਰਾਤੀ ਨੂੰ ਮੈਨੂੰ ਨੀਂਦਰ ਨਹੀਂ ਪੈਂਦੀ ਸੀ ਭਾਜੀ। ਇਹ ਰਾਈਡ ਕਰਨ ਦਾ ਮੇਰੇ ਮਤਲਬ ਨੀਂਦਰ ਜਦ ਤੱਕ ਇੱਧਰ ਨਹੀਂ ਪਹੁੰਚਿਆ ਨਾ, ਅੱਜ ਹੁਣ ਮੈਨੂੰ ਰਾਤੀ ਜਾ ਕੇ ਸਕੂਨ ਦੀ ਨੀਂਦ ਆਊਗੀ ਕਿ ਮੈਂ ਵੀ ਇੱਕ ਹਾਜ਼ਰੀ ਲਗਾ ਕੇ ਜਾ ਰਿਹਾ ਵਾਂ। ਨਾਲੇ ਮੇਰੇ ਵੀਰ ਇੱਧਰ ਮੇਰੇ ਨਾਲ ਆਏ ਹੈ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਵਾ।
ਕਿੰਨੇ ਰਾਈਡਰ ਸੀ, ਕਿੰਨੇ ਦਿਨ ਦਾ ਟੂਰ ਸੀ, ਕਿੰਨੇ?
ਭਾਜੀ, ਦਿੱਲੀਓਂ ਤੇ ਜ- ਹੋਣ ਨੂੰ ਤਾਂ ਇੱਕ ਦਿਨ ਲੱਗਦਾ, ਲੇਕਿਨ ਅਸੀਂ ਸਪੈਸ਼ਲੀ ਇਸ ਕਰਕੇ ਦੋ ਦਿਨ ਕੀਤੇ ਆ ਤਾਂ ਕਿ ਕੋਹਰੇ ਦਾ ਟਾਈਮ ਹੈ, ਠੰਡ ਦਾ ਵੇਲਾ ਹੈ। ਇਸੇ ਕਰਕੇ ਬਾਈ ਰੱਬ ਝੂਠ ਨਾ ਬੁਲਾਵੇ, ਮੈਂ ਇੱਕ ਜਗ੍ਹਾ ਇੱਧਰੋਂ ਦੀ ਪੰਜਾਹ ਸੱਠ ਕਿਲੋਮੀਟਰ ਪਹਿਲੇ ਇੱਕ ਅਸੀਂ ਜਗ੍ਹਾ ਰਾਤੀ ਸੋਏ ਆ। ਉੱਥੇ ਸਾਰੇ ਵੀਰ ਕਮਰੇ 'ਚ ਸੁੱਤੇ ਆ, ਅਸੀਂ ਪਿਓ ਪੁੱਤ ਬਾਹਰ ਮੰਜੀ ਡਾਹ ਕੇ, ਕੰਬਲ ਲੈ ਕੇ ਤੇ ਇੱਕ ਛੋਟੇ ਸਾਹਿਬਜ਼ਾਦਿਆਂ ਦਾ ਇੱਕ ਛੋਟੀ ਜਿਹੀ ਆਪਣੇ ਮਨੋਂ ਫੀਲ ਕੀਤੀ ਹੈ ਕਿ ਠੰਡੀ ਠੰਡ ਕਿੱਦਾਂ ਹੁੰਦੀ ਹੈ ਔਰ ਕਿਸ ਵੇਲੇ ਉਸ ਵੇਲੇ ਕੀ ਹਾਲ ਹੋਣਾ ਹੈ ਛੋਟੇ ਸਾਹਿਬਜ਼ਾਦਿਆਂ ਦਾ। ਭਾਜੀ, ਉਹਨੂੰ ਵੀ ਚੇਤੇ ਕਰਦੇ ਹੋਏ ਇੱਕ ਇਹ ਛੋਟੀ ਜੀ, ਪਲੱਸ ਸਾਡਾ ਵੀਰ, ਉਹ ਤੇ ਰੱਬ ਨੇ ਤੇ ਪਰ ਇਹ ਵੀ ਸਾਡੇ ਦਿਲ ਨੂੰ ਛੂਹਣ ਵਾਲਾ ਵੀਰ ਹੈ ਭਾਜੀ। ਤੇ ਇਸੇ ਕਰਕੇ ਸਪੈਸ਼ਲ ਰਾਈਡ ਮੈਂ ਪਲਾਨ ਕੀਤੀ ਸੀ, ਜਿਹੜੇ ਦਿੱਲੀਓਂ, ਹਰਿਆਣਿਓਂ, ਪਲੱਸ ਪੰਜਾਬ ਤੋਂ ਤੇ then Patna ਤੋਂ, ਈਵਨ ਦੁਬਈ ਤੱਕਰ ਦੇ ਰਾਈਡਰ ਅੱਜ ਆਏ ਆ, ਜਿਨ੍ਹਾਂ ਨੂੰ ਅਸੀਂ ਸਾਰੇ ਮਿਲੇ ਆ ਭਾਜੀ। ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਵਾਂ ਔਰ ਅੱਗੋਂ ਦੀ ਵੀ ਇਹੋ ਜਿਹੀ ਰਾਈਡਾਂ ਜੋ ਜੋ ਮੈਂ ਕਰ ਸਕਦਾ ਵਾਂ, ਉਹ ਮੈਂ ਕਰਾਂਗਾ। ਔਰ ਨਾਲੇ ਵੀਰ ਦੇ ਇੱਕ ਖਾਸ ਮੈਸੇਜ ਸੀ ਪੰਜਾਬੀ ਮਾਂ ਬੋਲੀ, ਦੂਜੀ ਸੀ ਪੱਗ। ਇਸ ਚੀਜ਼ ਦਾ ਮੈਂ ਵੀਰੇ ਦਾ ਧੰਨਵਾਦ ਕਰਦਾ, ਜਿਹੜੀ ਪੱਗ ਜਿਹੜੇ ਜਵਾਕ ਨਹੀਂ ਬੰਨ੍ਹਦੇ ਸੀ, ਉਹਨਾਂ ਨੇ ਵੀ ਵੀਰੇ ਪੱਗ ਬੰਨ੍ਹਣੀ ਸ਼ੁਰੂ ਕਰਤੀ। ਨਾਲੇ ਪੰਜਾਬੀ ਮਾਂ ਬੋਲੀ ਨੂੰ ਮੈਂ ਰੈਪਰੈਜ਼ੈਂਟ ਕਰਦਾ ਰਹੂੰਗਾ ਔਰ ਅੱਗੇ ਕਰਦਾ ਰਹਾ। ਇਹੀਓ ਕਹਾਂਗਾ, ਵਾਹਿਗੁਰੂ ਜੀ ਕਾ ਖਾਲਸਾ।
ਜਿੱਥੇ ਕਿ ਪੂਰੇ ਆਲ ਵਰਲਡ ਦੇ ਵਿੱਚ ਕ੍ਰਿਸਮਸ ਅਤੇ ਨਵੇਂ ਸਾਲ ਦੇ ਪ੍ਰੋਗਰਾਮ ਪੂਰੇ ਜੋਰਾਂ ਸ਼ੋਰਾਂ ਨਾਲ ਮਨਾਏ ਜਾ ਰਹੇ ਨੇ, ਉੱਥੇ ਅੱਜ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਪਾਸਟਰ ਮਨਜੀਤ ਵੱਲੋਂ ਵੀ ਕ੍ਰਿਸਮਸ ਅਤੇ ਨਵੇਂ ਸਾਲ ਦਾ ਪ੍ਰੋਗਰਾਮ ਬਹੁਤ ਹੀ ਵੱਡੇ ਪੱਧਰ ਤੇ ਮਨਾਇਆ ਗਿਆ।
ਤੁਸੀਂ ਦੁਲਹਨ ਲੱਭਣ ਆਏ ਹੋ? ਕੀ ਕੁਆਲਿਟੀ ਤੁਸੀਂ ਚਾਹੁੰਦੇ ਹੋ ਦੁਲਹੇ 'ਚ, ਕੀ ਕੁਆਲਿਟੀ ਹੋਵੇ?
हमारे प्रॉफेट के साथ जो ब्लेसिंग्स मिली है, वो हमारे लिए it's a wonderful Christmas gift.
Jalandhar कैसा लगा?
पंजाब कैसा लगा? अच्छा है, यहाँ की ठंड में मजा आ रहा है, यहाँ की भीड़ देख के मजा आ रहा है।
ਹਿੰਦੁਸਤਾਨ ਦੇ ਵਿੱਚ ਐਸਾ ਕੋਈ ਸ਼ਹਿਰ ਹੀ ਨਹੀਂ ਜਿਹਦੇ ਵਿੱਚ ਨਾਮ, ਮਤਲਬ ਕੋਈ ਐਸਾ ਹੋਏਗਾ ਜਿਹਦੇ ਸ਼ਰੀਰ ਦਾ ਅੰਗ ਦਾ ਨਾਮ ਹੋਏਗਾ।
फेस्टिवल है जो पूरी दुनिया में मनाया जाता है और हर धर्म के लोग, हर जात के लोग इसका स्वागत करते हैं। मतलब मैं परमेश्वर का धन्यवाद करता हूँ। हमारा कहने का मकसद यही था कि फिल्म स्टारों को यहाँ पर बुलाने का संदेश यही था कि हम सब एक हैं और हम सब जो है प्रेम का संदेश दे रहे हैं और क्रिसमस की बधाई दे रहे हैं कि हम सब के लिए, पूरी दुनिया के लिए, हमारे भारत देश के लिए, पी एम के लिए, हमारे पंजाब के सी एम के लिए कि नया साल अच्छा है और शांति का है और हम सब खुशियों के साथ, भाईचारे के साथ देखा गया।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਬੰਦੀ ਸਿੰਘਾਂ ਦੀ ਰਿਹਾਈ ਲਈ ਸ਼੍ਰੋਮਣੀ ਕਮੇਟੀ ਅਤੇ ਸਿੱਖ ਸੰਗਤ ਇਨਸਾਫ ਲਈ ਲੜਾਈ ਲੜ ਰਹੀ ਹੈ ਤੇ ਅਸੀਂ ਕੇਂਦਰ ਤੋਂ ਕੋਈ ਭੀਖ ਨਹੀਂ ਮੰਗ ਰਹੇ। ਉਹਨਾਂ ਭਾਈ ਰਾਜੋਆਣਾ ਦੀ ਰਿਹਾਈ ਤੇ ਅਮਿਤ ਸ਼ਾਹ ਵੱਲੋਂ ਦਿੱਤਾ ਬਿਆਨ ਠੀਕ ਨਹੀਂ ਸੀ। ਉਹਨਾਂ ਕਿਹਾ ਕਿ ਅਸੀਂ ਇਸ ਮੁੱਦੇ ਨੂੰ ਗੱਲਬਾਤ ਰਾਹੀਂ ਹੱਲ ਕਰਨ ਦਾ ਯਤਨ ਕਰਾਂਗੇ। ਉਹਨਾਂ ਕਿਹਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਇਸ ਮੁੱਦੇ ਤੇ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਗਈ ਹੈ, ਜਿਨ੍ਹਾਂ ਵੱਲੋਂ ਪ੍ਰਧਾਨ ਮੰਤਰੀ ਨੂੰ ਇੱਕ ਪੱਤਰ ਲਿਖਿਆ ਗਿਆ, ਜਿਸ ਦਾ ਜਵਾਬ ਇਹ ਆਇਆ ਹੈ ਕਿ ਤੁਸੀਂ ਕੇਂਦਰੀ ਗ੍ਰਹਿ ਮੰਤਰੀ ਨਾਲ ਸੰਪਰਕ ਕਰੋ।
ਦੇਖੋ, ਮੈਂ ਪਹਿਲਾਂ ਵੀ ਕਹਿੰਦਾ ਵੀ ਧਰਮ ਦੇ ਵਿੱਚ ਰਾਜਨੀਤੀ ਨੂੰ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ, ਕਿਉਂਕਿ ਧਰਮ ਦੀਆਂ ਜਿਹੜੀਆਂ ਪੈੜਾਂ ਆ ਉਹ ਸਤਿਗੁਰੂ ਜੀ ਨੇ ਪਾਈਆਂ ਤੇ ਗੁਰੂ ਖਾਲਸੇ ਨੂੰ ਪਤਾ ਆ ਵੀ ਕਿਹੜੇ ਕਿਹੜੇ ਕਿਸ ਤਰ੍ਹਾਂ ਸਾਰੇ ਜੋੜ ਮੇਲੇ ਕਿਸ ਢੰਗ ਨਾਲ ਮਨਾਏ ਜਾਂਦੇ ਆ। ਤੇ ਜੇ ਮਾਤਮੀ ਧੁਨਾਂ, ਮੈਨੂੰ ਤਾਂ ਇਸ ਗੱਲ ਦੀ ਨਹੀਂ ਸਮਝ ਆਉਂਦੀ ਵੀ ਮਾਤਮੀ ਧੁਨਾਂ ਗੁਰੂ ਕਲਗੀਧਰ ਪਾਤਸ਼ਾਹ ਦਾ ਵੱਡੇ ਸਾਹਿਬਜ਼ਾਦੇ ਨੂੰ ਆਪ ਤਿਆਰ ਕਰਕੇ ਜੰਗ 'ਚ ਭੇਜਦੇ, ਆਪ ਦੇਖ ਰਹੇ ਕਿੱਦਾਂ ਛੱਕੇ ਛਡਾਏ ਬੈਰੀਆਂ ਦੇ, ਸ਼ਹੀਦੀ ਪਾਉਂਦੇ ਜੈਕਾਰੇ ਛੱਡਦੇ ਆ। ਇਹ ਪਤਾ ਨਹੀਂ ਕਿਹਨੇ ਇਹਨਾਂ ਨੂੰ ਸਲਾਹ ਦੇ ਦਿੱਤੀ ਸੀ। ਚੰਗਾ ਹੋਇਆ ਮੈਂ ਸਮਝਦਾ ਵੀ ਇਹ ਨਹੀਂ ਸੀ ਇਹਨਾਂ ਨੂੰ ਚਾਹੀਦਾ। ਇਹ ਮਾਤਮੀ ਧੁਨਾਂ ਦਾ ਜਿਹੜਾ ਇਹ ਖਾਲਸੇ ਦੀ ਵਿਲੱਖਣਤਾ ਨੂੰ ਇੱਕ ਲਾਂਭੇ ਕਰਨ ਦਾ ਯਤਨ ਸੀ। ਪਰ ਮੈਂ ਫੇਰ ਵੀ ਸਮਝਦਾ ਸੀ ਐਮ ਸਾਹਿਬ ਨੇ ਜਿਹੜਾ ਫੈਸਲਾ ਕੀਤਾ ਠੀਕ ਕੀਤਾ। ਇਸੇ ਕਰਕੇ ਮੈਂ ਕਹਿੰਦਾ ਧਰਮ ਦੇ ਵਿੱਚ ਰਾਜਨੀਤੀ ਨੂੰ ਕਦੇ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ, ਖਾਸ ਕਰਕੇ ਜਿਹੜੀਆਂ ਪਾਰਟੀਆਂ ਦਾ ਧਰਮ ਵਾਲਾ ਔਰਾ ਨਹੀਂ ਗਾ, ਉਹ ਜਿਹੜੇ ਕੋਈ ਨਾ ਕੋਈ ਐਵੇਂ ਦਖਲਅੰਦਾਜ਼ੀ ਕਰਦੇ ਆ, ਫਿਰ ਉਹਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਸਾਰੀਆਂ ਜਥੇਬੰਦੀਆਂ ਨੂੰ ਬੋਲਣਾ ਪੈਂਦਾ। ਸੋ ਇਹ ਤਾਂ ਕਿਤੇ ਵੀ ਸਾਡੇ ਸਿਧਾਂਤ ਦੇ ਲਾਗੇ ਵੀ ਨਹੀਂ ਸੀ, ਪਰ ਜੋ ਕੀਤਾ ਚਲੋ ਮੈਂ ਸਮਝਦਾ ਠੀਕ ਕੀਤਾ। ਪਰ ਫਿਰ ਅਗਾਂਹ ਤੋਂ ਇਵੇਂ ਦਾ ਕੋਈ ਨਹੀਂ ਕਾਰਨ ਕਰਨਾ ਚਾਹੀਦਾ ਕਿ ਜਿਹੜਾ ਫਿਰ ਸਿੱਧੇ ਤੌਰ ਦੇ ਉੱਤੇ ਕੋਈ ਇਹਨਾਂ ਦੇ ਉੱਤੇ, ਇਹਨਾਂ ਦੇ ਪ੍ਰਬੰਧ ਦੇ ਉੱਤੇ ਕੋਈ ਜਿਹੜਾ ਆ ਉਹ ਸਪੋਰਟ ਆਵੇ।
ਇਹ ਕੇਂਦਰੀ ਮੰਤਰੀ ਅਮਿਤ ਸ਼ਾਹ ਨੇ ਜਿਹੜਾ ਬਿਆਨ ਦਿੱਤਾ ਵਾ ਵੀ ਜੇ ਉਹਨਾਂ ਸਜ਼ਾ ਦੀ ਪਛਤਾਵਾ ਹੀ ਨਹੀਂ ਹੈ ਤਾਂ ਫਿਰ ਮਾਫੀ ਕਾਹਦੀ ਦਿੱਤੀ ਜਾਵੇ?
ਦੇਖੋ, ਦੋ ਬੇਨਤੀਆਂ ਆ। ਇੱਕ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਬਣਾਈ ਆ। ਉਸ ਪੰਜ ਮੈਂਬਰੀ ਕਮੇਟੀ ਨੇ ਪ੍ਰਾਈਮ ਮਿਨਿਸਟਰ ਨੂੰ ਚਿੱਠੀ ਲਿਖੀ ਸੀ। ਉਹਦਾ ਸਾਨੂੰ ਹੁਣ ਰਿਪਲਾਈ ਇਹ ਆਇਆ ਵੀ ਤੁਸੀਂ ਹੋਮ ਮਿਨਿਸਟਰ ਦੇ ਨਾਲ ਸੰਪਰਕ ਕਰੋ। ਪਰ ਮੈਂ ਸਮਝਦਾ ਹੋਮ ਮਿਨਿਸਟਰ ਦਾ ਜਿਸ ਭਾਸ਼ਾ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਬੋਲਣਾ ਉਹ ਠੀਕ ਨਹੀਂ ਸੀ।
ਕਿਉਂਕਿ ਜੇ ਮੈਂ ਇੱਥੇ ਹੁਣ ਅੱਜ ਦੀ ਗੱਲ ਕਰ ਲਵਾਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਤਾਂ ਮੁਸਲਮਾਨ ਵੀ ਗਲ ਨਾਲ ਲਾਏ, ਸਤਿਗੁਰੂ ਜੀ ਨੇ ਪੰਡਤਾਂ ਨੂੰ ਵੀ ਨਾਲ ਲਾਇਆ। ਪਵਿੱਤਰ ਗੁਰਬਾਣੀ ਦੇ ਵਿੱਚ ਸਿੱਖ ਨੇ ਤਾਂ ਸਵੇਰੇ ਉੱਠ ਕੇ ਨਮਾਜ਼ ਨਹੀਂ ਅਦਾ ਕਰਨੀ, ਤੇ ਸਤਿਗੁਰੂ ਜੀ ਨੇ ਸ਼ੇਖ ਫਰੀਦ ਦੀ ਗੁਰਬਾਣੀ ਅੰਕਿਤ ਕੀਤੀ, ਤੇ ਉਹ ਸਿੱਖ ਨੂੰ ਤਾਂ ਆਦੇਸ਼ ਨਹੀਂ ਨਮਾਜ਼ ਦਾ ਤੇ ਆਦੇਸ਼ ਤਾਂ ਮੁਸਲਮਾਨ ਨੂੰ ਆ। ਇਹ ਕੰਸੈਪਟ ਜਿਹੜਾ ਸਾਂਝੀ ਵਾਲਤਾ ਦਾ ਭਾਈਚਾਰਕ ਦਾ ਸੀਗਾ, ਇਹਨੂੰ ਸ਼ੁਰੂ ਤੋਂ ਯਤਨ ਹੁੰਦਾ ਰਿਹਾ ਵੀ ਇਹਨੂੰ ਤੋੜ ਵਿਛੋੜਾ ਕਰੀਏ। ਪਰ ਮੈਂ ਸਮਝਦਾ ਹਾਂ ਹਰ ਇੱਕ ਇਸ ਦੇ ਦੇਸ਼ ਦੇ ਨਾਗਰਿਕ ਦਾ ਹਾਲ ਇੱਕ ਹੱਕ ਆ। ਤੇ ਮੈਂ ਪੁੱਛਦਾ ਵੀ ਜਿਹੜੇ ਆ ਬਾਕੀ ਛੱਡੇ ਇਹ ਹਾ ਮਤਲਬ ਮਾਫੀਆਂ ਮੰਗ ਕੇ ਗਏ ਆ ਜਾਂ ਕਿਸੇ ਨੇ ਇਹ ਕੋਈ ਗੱਲ ਕੀਤੀ ਆ? ਸੋ ਮੇਰਾ ਕਹਿਣ ਤੋਂ ਭਾਵ, ਮੈਂ ਹੁਣ ਕਿਉਂਕਿ ਐਟ this stage ਕੋਈ ਬੋਲਣਾ ਨਹੀਂ ਚਾਹੁੰਦਾ, ਅਸੀਂ ਯਤਨ ਕਰਾਂਗੇ ਗੱਲਬਾਤ ਰਾਹੀਂ ਕੋਈ ਹੱਲ ਹੋ ਜਾਏ। ਸੇ ਗੱਲਬਾਤ ਤਾਂ ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਨੂੰ ਸਮੱਤ ਆਵੇ। ਉਹ ਸਾਡੀ ਜਿਹੜੀ ਗੱਲ ਚੱਲ ਸਿਰੇ ਚੜ੍ਹ ਜਾ ਕਿ ਦੋ ਗੱਲਾਂ ਆ, ਅਸੀਂ ਇਨਸਾਫ ਮੰਗਦੇ ਹਾਂ, ਅਸੀਂ ਭੀਖ ਨਹੀਂ ਮੰਗਦੇ।
ਇਤਿਹਾਸਿਕ ਨਗਰੀ ਤਲਵੰਡੀ ਸਾਬੋ 'ਚ ਸਥਿਤ ਇੱਕ ਯੂਨੀਵਰਸਿਟੀ ਦੀ ਵਿਦਿਆਰਥਣ ਵੱਲੋਂ ਆਪਣੀ ਜੀਵਨ ਲੀਲਾ ਖਤਮ ਕਰ ਲਏ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਮਿਲੀ ਜਾਣਕਾਰੀ ਅਨੁਸਾਰ ਹੋਸਟਲ ਵਿੱਚ ਰਹਿ ਕੇ ਪੜ੍ਹਾਈ ਕਰ ਰਹੀ ਵਿਦਿਆਰਥਣ ਨੇ ਹੋਸਟਲ ਦੇ ਕਮਰੇ ਵਿੱਚ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮ੍ਰਿਤਕ ਵਿਦਿਆਰਥਣ ਦਾ ਨਾਂ ਖੁਸ਼ੀ ਦੱਸਿਆ ਜਾ ਰਿਹਾ ਹੈ ਤੇ ਉਹ ਹਰਿਆਣਾ ਦੇ ਡਿੰਗ ਮੰਡੀ ਦੀ ਰਹਿਣ ਵਾਲੀ ਸੀ। ਥਾਣਾ ਤਲਵੰਡੀ ਸਾਬੋ ਮੁਖੀ ਗੁਰਮੀਤ ਸਿੰਘ ਨੇ ਘਟਨਾ ਦੀ ਪੁਸ਼ਟੀ ਕਰਦਿਆਂ ਦੱਸਿਆ ਕਿ ਖੁਦਕੁਸ਼ੀ ਦੇ ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਲੱਗ ਸਕਿਆ, ਪਰ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।